ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ ਮੇਰੇ ਵੱਲੋਂ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆ ਗਏ ਆਂ ਤੁਹਾਡੇ ਲਈ ਨਵਾਂ ਵਲੌਗ ਲੈ ਕੇ।
ਨਵਾਂ ਵਲੌਗ ਕੋਈ ਨਹੀਂ ਜੀ, ਅੱਜ ਇਹ ਚੱਲੀ ਜੀ ਆਪਣੇ ਪਿੰਡ, ਇਹਨੂੰ ਲੈਣ ਆਉਣ ਡਈ ਜੀ ਫੈਮਿਲੀ।
ਲੈ, ਐਵੇਂ ਮਾਰਦੇ ਜੇ ਮੇਰੀ, ਤੁਸੀਂ ਸੁਣੋ ਗੱਲ ਕੀ ਮੈਂ ਤੁਹਾਨੂੰ ਕਹਿਣ ਲੱਗੀ। ਮੈਂ ਨਾ ਅੱਜ ਚੱਲੀ ਪੇਕੇ, ਅੱਜ ਨਾ ਮੈਨੂੰ ਲੈਣ ਆਉਣਾ ਸੀ ਉਹਨਾਂ ਨੇ। ਇਹ ਕਹਿੰਦੇ ਮੈਨੂੰ ਵੀ ਨਾਲ ਹੀ ਲੈ ਜਾ। ਪਹਿਲੀ ਵਾਰੀ ਨਹੀਂ ਏਦਾਂ ਹੋਣ ਡਿਆ, ਉਹ ਅਗਲਿਆਂ ਨੇ ਲੈਣ ਆਪਣੀ ਕੁੜੀ ਨੂੰ ਆਉਣਾ ਤੇ ਜਵਾਈ ਵੀ ਨਾਲ ਹੀ ਤਿਆਰ ਹੋਇਆ। ਬਾਕੀ ਆਪਾਂ ਤੁਹਾਨੂੰ ਦੱਸਣਾ ਸੀਗਾ, ਕੱਲ੍ਹ ਵਾਲੀ ਵੀਡੀਓ 'ਚ ਆਪਾਂ ਕਿਹਾ ਸੀਗਾ ਕਿ ਇਹਨਾਂ ਨੇ ਮੇਰੇ ਨਾਲ ਮੈਰਿਜ ਕਿਉਂ ਕਰਵਾਈ, ਕਿਉਂਕਿ ਮੈਂ ਮੈਰਿਡ ਸੀਗੀ, ਇਹ ਅਨਮੈਰਿਡ ਸੀਗੇ।
ਤੇ ਮੈਰਿਜ ਦਾ ਕਾਰਨ ਇਹ ਆ ਵੀ ਜਿਨ੍ਹਾਂ ਨਾਲ ਇਹਨਾਂ ਦੀ ਪਹਿਲਾਂ ਮੈਰਿਜ ਹੋਈ ਸੀ ਅਮਰ ਨਾਲ, ਉਹ ਆ ਮੇਰੇ ਮਾਮੇ ਦਾ ਮੁੰਡਾ ਤੇ ਮੈਂ ਉਹਨਾਂ ਦੀ ਭੂਆ ਦਾ ਮੁੰਡਾ। ਤੇ ਇਹ ਸਾਰਾ ਵੀ ਮਤਲਬ ਹੋਇਆ ਵਾ ਫੈਮਿਲੀ ਨਾਲ ਵੀ ਗੱਲਬਾਤ ਕਰਕੇ, ਫੇਰ ਹੀ ਇਹ ਰਿਸ਼ਤਾ ਵੀ ਹੋਇਆ ਸਾਡਾ।
ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਹੀ ਇਹ ਰਿਸ਼ਤਾ ਹੋਇਆ। ਤੇ ਬਾਕੀ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਸੀਗੀ, ਮੈਂ ਕਿਹਾ ਤੁਸੀਂ ਅਨਮੈਰਿਡ ਹੋ ਤੇ ਮੈਂ ਮੈਰਿਡ ਆ, ਮੈਂ ਨਾ ਕਦੇ ਵੀ ਜ਼ਿੰਦਗੀ ਦੇ ਵਿੱਚ ਤੁਹਾਡੇ ਕੋਲ ਇਹ ਮਿਹਣਾ ਨਹੀਂ ਸੁਣਨਾ ਕਿ ਜੇ ਤੁਸੀਂ ਮੇਰੇ ਲਈ ਮੈਰਿਜ ਦੀ ਹਾਂ ਕੀਤੀ ਹੈ ਮੇਰੇ ਨਾਲ ਕਰਾਉਣ ਵਾਸਤੇ, ਤੇ ਮੈਨੂੰ ਕਦੇ ਵੀ ਇਹ ਮਿਹਣਾ ਨਾ ਮਾਰਿਓ ਕਿ ਮੈਂ ਕੁਆਰਾ ਵਾਂ, ਤੂੰ ਵਿਆਹੀ ਹੈ। ਕਿ ਮੈਂ ਇਹ ਚੀਜ਼ ਨਹੀਂ ਕਦੇ ਵੀ ਸੁਣਨਾ ਚਾਹੁੰਦੀ ਵੀ ਤੁਸੀਂ ਬੜੇ ਠੰਡੇ ਦਿਮਾਗ ਨਾਲ ਸੋਚ ਕੇ ਫੇਰ ਹੀ ਮੇਰੇ ਨਾਲ ਮੈਰਿਜ ਕਰਵਾਇਓ। ਜਦੋਂ ਸਾਡਾ ਕੀ ਉਹਨੂੰ ਕਹਿੰਦੇ ਆ, ਰੋਕਾ ਠਾਕਾ, ਜਿਹੜਾ ਡੱਬਾ ਵਗੈਰਾ ਦਿੰਦੇ ਆ, ਇਹ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ, ਉਹਦੇ ਵਿੱਚ ਮੈਂ ਸਿਰਫ ਇਹਨਾਂ ਨੂੰ ਇਹੋ ਹੀ ਗੱਲਾਂ ਪੁੱਛੀਆਂ ਸੀਗੀਆਂ। ਤੇ ਬਾਕੀ ਜਿੱਦਾਂ ਵੀ ਚਲੋ ਤੁਹਾਡੇ ਪਰਿਵਾਰ ਦੀ ਹੋਏਗੀ ਸਹਿਮਤੀ, ਉੱਦਾਂ ਮੈਂ ਚੱਲਾਂਗੀ, ਤੇ ਜਿੱਦਾਂ ਐਡਜਸਟਮੈਂਟ ਨਾਲ ਹੀ ਮਤਲਬ ਟਾਈਮ ਨਿਕਲਦਾ। ਤੇ ਬਾਕੀ ਮੈਨੂੰ ਇਹ ਸੀਗਾ ਕਿ ਚਲੋ ਚੰਗੇ ਨੇ, ਉੱਥੇ ਆਉਂਦੇ ਹੁੰਦੇ ਸੀਗੇ, ਨਾਰਵਾ ਆਉਂਦੇ ਹੁੰਦੇ ਸੀ, ਪਤਾ ਸੀਗਾ ਕਿ ਚਲੋ।
ਸਾਨੂੰ ਇੱਕ ਦੂਜੇ ਦਾ ਭੇਤ ਵੀ ਸੀ, ਮੈਨੂੰ ਇਹਦਾ ਭੇਤ ਪਤਾ ਸੀ ਤੇ ਇਹਨੂੰ ਮੇਰਾ ਪਤਾ ਸੀ ਸਾਰਾ, ਮੇਰਾ ਸੁਭਾਅ ਕਿੱਦਾਂ ਦਾ ਤੇ ਮੈਨੂੰ ਇਹਨਾਂ ਦਾ ਪਤਾ ਸੀ।
ਤੇ ਬਾਅਦ ਵਿੱਚ ਮੈਂ ਇਹਨਾਂ ਨੂੰ ਇਹ ਵੀ ਗੱਲ ਇੱਕ ਪੁੱਛੀ ਸੀ ਕਿ ਤੁਸੀਂ ਕਿਤੇ ਕੋਈ ਪਰਿਵਾਰ ਦੇ ਉਹਦੇ ਵਿੱਚ ਆ ਕੇ ਜਾਂ ਮਤਲਬ ਤੁਹਾਨੂੰ ਕਿਸੇ ਦੇ ਦਬਾਅ 'ਚ ਤੇ ਨਹੀਂ ਮੈਰਿਜ ਕਰਦੇ ਪਏ? ਕਹਿੰਦੇ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਮੈਂ ਇਹ ਬੜੀ ਵੀ ਸੋਚ ਸਮਝ ਕੇ ਫੈਸਲਾ ਲਿਆ ਸੀ ਕਿ ਮੈਂ ਕਿਸੇ ਦੇ ਦਬਾਅ 'ਚ ਨਹੀਂ ਆਇਆ ਹਾਂ, ਵੀ ਮੈਨੂੰ ਪਤਾ ਲੱਗ ਗਿਆ ਵੀ ਇਹ ਬਹੁਤ ਦੁਖੀ ਨੇ। ਤੇ ਜਿੱਦਾਂ ਵੀ ਮਤਲਬ ਵੀ ਇਹਨਾਂ ਦੀ ਵਿਚਾਰਿਆਂ ਦੀ ਕਿਸਮਤ 'ਚ ਪਹਿਲਾਂ ਲਿਖਿਆ ਸੀ ਵੀ ਇੱਦਾਂ ਵੀ ਹੋਣਾ ਵੀ ਮੇਰੇ ਵੱਡੇ ਬ੍ਰਦਰ ਨੇ। ਤੇ ਬਾਕੀ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਇਹਨੇ ਵੀ ਦੁੱਖ ਬਹੁਤ ਵੇਖੇ ਸੀ। ਤੇ ਇਸ ਕਰਕੇ ਥੋੜ੍ਹਾ ਜਿਹਾ ਵੀ ਹੁੰਦਾ ਸੀ, ਮਨ ਨੂੰ ਹੁੰਦਾ ਸੀ ਵੀ ਨਹੀਂ, ਵੀ ਇੰਨੀ ਚੰਗੀ ਕੁੜੀ ਆ ਤੇ ਰੱਬਾ ਵੀ ਤੂੰ ਵੀ ਚੰਗੀ ਨਹੀਂ ਕੀਤੀ।
ਬਾਕੀ ਚਲੋ ਖੈਰ ਕੋਈ ਗੱਲ ਨਹੀਂ, ਬਾਕੀ ਇਹ ਵੀ ਮੇਰੇ ਨਾਲ ਬਹੁਤ ਜ਼ਿਆਦਾ ਮਤਲਬ ਕੋਆਪਰੇਟ ਕਰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਅਮਰ ਵੀ ਮਾੜਾ ਨਹੀਂ ਸੀਗਾ, ਅਮਰ ਵੀ ਬਹੁਤ ਜ਼ਿਆਦਾ ਚੰਗਾ ਇਨਸਾਨ ਸੀਗਾ। ਜਿੱਦਾਂ ਮੈਨੂੰ ਅਮਰ ਮਤਲਬ ਪਿਆਰ ਕਰਦੇ ਸੀਗੇ, ਜਿੱਦਾਂ ਮੇਰਾ ਉਹਨਾਂ ਨਾਲ ਹਿਸਾਬ ਸੀਗਾ ਪੂਰਾ, ਇੱਦਾਂ ਹੀ ਮਤਲਬ ਇਹਨਾਂ ਨਾਲ ਵੀ ਉੱਦਾਂ ਹੀ ਹੈ। ਤੇ ਬਾਕੀ ਜਿੱਦਾਂ ਜੋ ਪਰਮਾਤਮਾ ਦਾ ਭਾਣਾ ਸੀਗਾ, ਉਹਨੂੰ ਮੰਨਣਾ ਹੀ ਪੈਣਾ ਸੀਗਾ। ਆਪਾਂ ਕਰ ਵੀ ਕੀ ਸਕਦੇ ਆ, ਆਪਣੇ ਵੱਲੋਂ ਤੇ ਆਪਾਂ ਪੂਰੀ ਵਾਹ ਪੇਸ਼ ਲਾਈ ਸੀਗੀ, ਜਿੱਥੋਂ ਤੱਕ ਸਾਡਾ ਮਤਲਬ ਜ਼ੋਰ ਚੱਲਦਾ ਸੀਗਾ। ਪਰ ਕਹਿੰਦੇ ਆ ਨਾ, ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਤੇ ਬਾਕੀ ਗੱਲ, ਕਈ ਵਾਰੀ ਨਾ ਮੈਨੂੰ ਕਮੈਂਟ ਕਰ ਦਿੰਦੇ ਆ ਕਿ ਦੀਦੀ ਤੁਸੀਂ ਬੜੀ ਜਲਦੀ ਕਰ ਲਈ, ਬੜੀ ਜਲਦੀ ਕਰ ਲਈ।
ਤੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਨਾ, ਕਈ ਵਾਰੀ ਕੋਈ ਮਜਬੂਰੀ ਵੀ ਹੁੰਦੀ ਹੈ। ਤੇ ਬਾਕੀ ਚਲੋ ਜ਼ਿੰਦਗੀ ਦੇ ਵਿੱਚ ਅੱਗੇ ਵੀ ਤੇ ਵਧਣਾ ਹੀ ਸੀਗਾ। ਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਆਪਾਂ ਅਮਰ ਨੂੰ ਭੁੱਲ ਗਏ ਆ ਜਾਂ ਮੈਂ ਅਮਰ ਨੂੰ ਯਾਦ ਨਹੀਂ ਕਰਦੀ। ਹਜੇ ਵੀ ਨਾ ਕਈ ਵਕਤ ਆਪਾਂ ਕਈ ਵਾਰੀ ਇਕੱਠੇ ਬੈਠੇ ਹੁੰਦੇ ਆ ਤੇ ਮੈਂ ਕਈ ਵਾਰੀ ਕੋਈ ਪਹਿਲੀਆਂ ਪਿਕ ਵੇਖ ਲੈਂਦੀ ਆ ਜਾਂ ਆਪਸ 'ਚ ਕੋਈ ਗੱਲਬਾਤ ਕਰਦੇ ਆ, ਵਿੱਚ ਕਿਤੇ ਨਾ ਕਿਤੇ ਅਮਰ ਦਾ ਜ਼ਿਕਰ ਹੋ ਹੀ ਜਾਂਦਾ ਹੈ। ਕਿ ਮਤਲਬ ਮੈਂ ਕਾਫੀ ਇਹਨਾਂ ਨਾਲ ਜੇ ਗੱਲ-ਗੁੱਲ ਕਰੀਏ ਤੇ ਯਾਦ ਕਰੀਦਾ ਹੀ ਹੈ। ਤੇ ਫਿਰ ਵੀ ਚਲੋ ਕੋਈ ਬਹੁਤ ਇਹ ਮੈਨੂੰ ਇਹ ਇਦਾਂ ਨਹੀਂ ਕਹਿੰਦੇ ਕਿ ਲੈ ਤੂੰ ਯਾਦ ਕਰਨ ਲੱਗ ਗਈ ਆ ਇਦਾਂ ਉਦਾਂ, ਕਿ ਨਵੀਂ ਜ਼ਿੰਦਗੀ ਸ਼ੁਰੂ ਹੋਈ ਹੈ।
ਤੇ ਬਾਕੀ ਤੁਹਾਡੇ ਸਾਰਿਆਂ ਦਾ ਕਮੈਂਟ ਸੀ ਵੀ ਦੀਦੀ ਤੇ ਭਾਜੀ ਤੁਸੀਂ ਹਮੇਸ਼ਾ ਖੁਸ਼ ਹੀ ਰਹੋ, ਤੇ ਇਹ ਮੇਰਾ ਤੁਹਾਡੇ ਨਾਲ ਵਾਅਦਾ ਕਿ ਤੁਹਾਡੀ ਦੀਦੀ ਖੁਸ਼ ਹੀ ਰਹੂਗੀ। ਤੇ ਇਹ ਮਤਲਬ ਵੀ ਸਾਡਾ ਇੱਕ ਹਿਸਾਬ ਦਾ ਤੁਸੀਂ ਲਾ ਲਓ ਵੀ ਸੰਜੋਗ ਹੀ ਵੀ ਲਿਖਿਆ। ਤੇ ਬਾਕੀ ਤੁਹਾਨੂੰ ਅਸੀਂ ਵੀ ਨਵੀਆਂ ਨਵੀਆਂ ਵੀਡੀਓ ਲੈ ਕੇ ਵੀ ਵਿਖਾਵਾਂਗੇ।
ਤੁਸੀਂ ਇਹ ਦੱਸੋ ਕਿ ਤੁਸੀਂ ਹੁਣ ਹਾਸੇ ਵਾਲੀ ਵੀਡੀਓ ਵੇਖਿਆ ਕਰਨੀ ਆ ਜਾਂ ਮਤਲਬ ਮੈਂ ਨੈਗੇਟਿਵ ਰੋਲ ਹੀ ਕਰਾਂ ਜਾਂ ਇਹ ਨੈਗੇਟਿਵ ਰੋਲ ਕਰਨ ਜਾਂ ਕਿੱਦਾਂ ਕਰੀਏ ਜਾਂ ਫਨੀ ਵੀਡੀਓ ਬਣਾਇਆ ਕਰੀਏ, ਥੋੜਾ ਜਿਹਾ ਆਪਣਾ ਆਈਡੀਆ ਦੇ ਦਿਓ, ਫਿਰ ਆਪਾਂ ਉਹ ਹਿਸਾਬ ਦੀਆਂ ਵੀਡੀਓ ਸ਼ੁਰੂ ਕਰ ਦੇਣੀਆਂ ਨੇ। ਤੇ ਬਾਕੀ ਚਲੋ ਗੱਲਾਂ ਬਾਤਾਂ ਤਾਂ ਇਦਾਂ ਹੀ ਚੱਲਦੀਆਂ ਰਹਿਣੀਆਂ ਨੇ। ਜੋ ਸੀਗਾ ਤੁਹਾਨੂੰ ਸਾਰਾ ਕੁਝ ਕਲੀਅਰ ਕਰਤਾ ਕਿ ਰਿਸ਼ਤੇਦਾਰੀ ਦੇ ਵਿੱਚ ਕਿਹੜਾ ਰਿਸ਼ਤਾ ਜਿਹਦੇ ਨਾਲ ਮੇਰਾ ਮਤਲਬ ਰਿਸ਼ਤਾ ਹੋਇਆ, ਉਹ ਵੀ ਤੁਹਾਨੂੰ ਸਾਰਾ ਦੱਸਤਾ।
ਬਾਕੀ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।